High definition. Sir, ਕਰੀਏ 1 2 3 ਜੀ।
ਹਾਂਜੀ।
ਜੀ ਸਰ, ਅੱਜ ਕਿਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ?
ਵੇਖੋ, ਕੱਲ ਸਾਡੇ Fazilka police ਨੇ ਇੱਕ BSF ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਕੱਲ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਗੁਰਵਿੰਦਰ ਸਿੰਘ ਉਰਫ ਗਿੰਦੂ, ਸੋਨਾ ਸਿੰਘ ਪੁੱਤਰ ਰਾਜ ਸਿੰਘ। ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ, ਜਦੋਂ ਇਹਨਾਂ ਨੂੰ ਆਪਾਂ ਫੜ ਕੇ ਵੇਖਿਆ ਤੇ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੇ 16 ਪਿਸਟਲ ਜਿਹੜੇ ਬਰਾਮਦ ਹੋਏ, ਜਿਹੜੇ ਫੋਰਨ ਮੇਡ ਨੇ, ਸਾਰੇ ਹੀ ਆਟੋਮੈਟਿਕ ਪਿਸਟਲ ਹੈ, ਪਲੱਸ ਕੁਝ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ 1847। ਸੋ ਇਹ ਮੋਟਰਸਾਈਕਲ ਤੇ ਆ ਰਹੇ ਸੀਗੇ। ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦੇ ਇਹਨਾਂ ਨੂੰ ਜਿਹੜਾ ਫੜਿਆ ਗਿਆ। ਹੁਣ ਸਾਡੇ ਵੱਲੋਂ ਇਸ ਕੇਸ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹਨਾਂ ਤੋਂ ਪੁੱਛਣ ਗਿੱਛਣ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ, ਇਹ GG2 area ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਉਠਾਏ ਆ, ਕਿਉਂ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਜਾਂ BSF ਦੀ ਉਹ ਘਟ ਜਾਂਦੀ ਥੋੜੀ। ਸੋ ਇਸ ਕਰਕੇ ਜਿਹੜੇ ਉੱਥੋਂ ਇਹ ਲੰਘਾਉਣ ਵਿੱਚ ਕਾਮਯਾਬ ਹੋ ਗਏ। ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਜਿਹੜੀ ਕਰ ਰਹੇ ਹਾਂ ਤੇ ਇਹਦਾ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਸੀਂ ਪ੍ਰੋਬ ਕਰ ਰਹੇ ਹਾਂ। ਆਸ ਹੈ ਕਿ ਅਸੀਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਰ ਜਿਹੜੀਆਂ ਰਿਕਵਰੀਆਂ ਕਰਾਂਗੇ।
ਸਰ, ਜਿਹੜੇ ਬਰਾਮਦ ਹਥਿਆਰ ਹੋਈ ਹੈ, ਇਹ ਤੁਸੀਂ ਵੀ ਐਸਪੀ ਹੋ, ਸਾਡੇ ਸਾਰੇ ਕਰਮਚਾਰੀ ਖੜੇ ਨੇ, ਇਹ ਹੋ ਸਕਦਾ ਹੈ ਪਹਿਲੀ ਵਾਰ ਲੈ ਕੇ ਆਏ, ਪਹਿਲੇ ਵੀ ਲੈ ਕੇ ਆਏ ਹੋਣਗੇ ਨਾ, ਜਿੰਨੇ ਹਥਿਆਰ ਇਸ ਟਾਈਮ ਲੈ ਕੇ ਆਏ, ਪਹਿਲਾਂ ਕਿਹੜਾ ਇੰਨਾ ਵੱਡਾ ਨਹੀਂ ਲੱਗਦਾ ਕਦੇ ਵੀ ਕਿਸੇ ਨੂੰ।
ਵੇਖੋ, ਕੋਈ ਮੁਲਜ਼ਮ ਫੜ ਲਓ, ਉਹ ਕਹਿੰਦਾ ਮੈਂ ਪਹਿਲੀ ਵਾਰੀ ਗਿਆ, ਪਰ ਅਸੀਂ ਸਸਟੇਨਡ ਇੰਟਰੋਗੇਸ਼ਨ ਕਰ ਰਹੇ ਹਾਂ, ਉਹਦੇ ਵਿੱਚ ਆਪਾਂ ਇਸ ਕਨਕਲੂਜਨ ਤੇ ਪਹੁੰਚਾਂਗੇ ਵੀ ਇਹ ਕਿੰਨੀ ਦੇਰ ਤੋਂ ਇਸ ਟ੍ਰੇਡ ਵਿੱਚ ਇਨਵੋਲਵ ਨੇ। ਸੋ ਅਸੀਂ ਇਹਦੇ ਬਿਲਕੁਲ ਤਹਿ ਤੱਕ ਜਾ ਕੇ ਤੇ ਜਿਹੜਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਜਿੰਨੇ ਹਥਿਆਰ ਪਕੜੇ ਗਏ ਨੇ, ਜਿਹੜੇ ਮੁਲਜ਼ਮ ਪਕੜੇ ਗਏ ਨੇ ਦੋ, ਤੇ ਇਹ ਸਤਾਰੇ ਦੀ ਗੱਲ ਹੈ, ਹਰ ਬੰਦਾ ਸਾਨੂੰ ਸਵਾਲ, ਕੱਲ ਦੇ ਕੁੜੀ ਤੋਂ ਬਾਅਦ ਪੱਤਰਕਾਰਾਂ ਨੂੰ ਫੋਨ ਆਉਂਦੇ ਨੇ, ਇਹਦਾ ਮਾਸਟਰ ਮਾਈਂਡ ਜਿਹੜਾ ਵੱਡਾ ਹੈ, ਇਹਨਾਂ ਪਿੱਛੇ ਬੈਕਫੁੱਟ ਤੇ ਵੱਡਾ ਆਦਮੀ ਹੋਣਾ ਕੋਈ, ਇੰਨਾ ਹਥਿਆਰ ਸੁਪਰ ਬੰਦਾ ਲੈ ਕੇ ਆ ਰਿਹਾ।
ਵੇਖੋ, ਜਿਹੜੇ ਕੰਮ ਕਰਦੇ ਆ, ਨੈਟਵਰਕਿੰਗ ਤੇ ਇਹਨਾਂ ਦੀ ਹੁੰਦੀ ਆ, ਪਰ ਪੰਜਾਬ ਪੁਲਿਸ ਨੇ ਇਹਨਾਂ ਦੀ ਨੈਟਵਰਕ ਬਿਲਕੁਲ ਤੋੜਤੀ ਆ। ਤੁਸੀਂ ਐਵਰੀ ਡੇ ਵੇਖੋ, ਜੇ ਕ੍ਰਾਸ ਕਰਾਉਂਦੇ ਆ ਤੇ ਆਪਾਂ ਫੜ ਲੈਂਦੇ ਇਹਨਾਂ ਨੂੰ। 27 ਪਿਸਟਲ ਕੱਲ ਫੜੇ ਸੀ ਕਿ ਮਾਰਨਿੰਗ, ਫਿਰ ਕੱਲ ਅਸੀਂ ਰਾਤ ਨੂੰ ਅਸੀਂ ਫੜ ਲਏ। ਸੋ ਸਾਡੇ ਵੱਲੋਂ ਇਹ ਜਿੰਨੇ ਮਰਜ਼ੀ ਤੇਜ਼ ਤਰਾਰ ਹੋਣ, ਪਰ ਅਸੀਂ ਇਹਨਾਂ ਨੂੰ ਫੜ ਲੈਂਦੇ ਹਾਂ।
ਸਰ, ਅੱਗੇ ਕਿੱਥੇ ਸਪਲਾਈ ਕੀਤੇ ਜਾਣੇ ਸੀ?
ਵੇਖੋ, ਇਹਨਾਂ ਹੁਣ ਕੁਝ ਬੰਦੇ ਸਾਡੇ ਫੜਨ ਵਾਲੇ ਰਹਿ ਗਏ ਆ।
ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹ ਸਾਰਾ ਜਿਹੜਾ ਇਹਦਾ ਫਾਰਵਰਡ ਲਿੰਕੇਜ ਵਾਲਾ, ਉਹ ਵੀ ਅਸੀਂ ਟਰੇਸ ਕਰ ਲਾਂਗੇ।
ਸਰ, ਬਾਰਡਰ ਪਾਰ ਤੋਂ ਇੰਨੀ ਵੱਡੀ ਮਾਤਰਾ 'ਚ ਹਥਿਆਰ ਆਉਣੇ, ਕੀ ਮਕਸਦ ਇਹਦੇ ਪਿੱਛੇ ਹੋ ਸਕਦਾ?
ਵੇਖੋ, ਉਹ ਤੇ ਟਰਾਈ ਕਰਦੇ ਆ ਭੇਜਣ ਦੀ, ਲੇਕਿਨ ਸਾਡੇ ਵੱਲੋਂ ਬਹੁਤ ਸਖਤੀ ਆ, ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਸਰ, ਇਸ ਘਟਨਾ ਤੋਂ ਬਾਅਦ ਕੋਈ ਹੋਰ ਚੌਕਸੀ ਵਧਾਈ ਗਈ?
ਕਿਹੜੀ ਘਟਨਾ ਤੋਂ ਬਾਅਦ?
ਆਹ ਜਿਹੜੇ ਬਰਾਮਦਗੀ
ਜੋ ਬਰਾਮਦਗੀਆਂ ਹੋਈਆਂ।
ਵੇਖੋ, ਸਾਡੀ ਜਿਹੜੀ ਪੰਜਾਬ ਪੁਲਿਸ ਆ, ਹਮੇਸ਼ਾ ਹੀ ਚੌਕਸ ਆ। ਤੁਸੀਂ ਵੇਖੋ ਵੀ ਜਿੰਨੇ ਵੀ ਇੱਥੇ ਕ੍ਰਾਈਮ ਹੋਏ, ਸਾਰੇ ਸਾਰੇ ਦੇ ਸਾਰੇ ਟਰੇਸ ਆ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਸ਼ੱਕਾ ਨਹੀਂ ਹੋਣਾ ਚਾਹੀਦਾ ਵੀ ਇਹ ਕੋਈ ਹਥਿਆਰ ਲਿਆ ਰਿਹਾ, ਅਸੀਂ ਡਰ ਕੇ ਰਹੀਏ। ਠੀਕ ਹੈ, ਜੇ ਲਿਆਉਂਦੇ ਤਾਂ ਅਸੀਂ ਫੜ ਵੀ ਲੈਂਦੇ ਇਹਨਾਂ ਤੋਂ।
ਸਰ, ਬੀਐਸਐਫ ਫਾਰਮ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਕਿੰਨਾ ਕੁ ਮਜ਼ਬੂਤ ਹੋਇਆ ਹੈ? ਕਿਉਂਕਿ ਹੜ੍ਹਾਂ ਦੌਰਾਨ ਕਈ ਜਗ੍ਹਾ ਫੈਂਸਿੰਗ ਵੀ ਡੈਮੇਜ ਹੋਈ ਹੈ।
ਵੇਖੋ, ਬੀਐਸ ਹੜ੍ਹਾਂ ਦੇ ਦੌਰਾਨ ਸਾਡੇ ਵੱਲੋਂ ਕੰਟੀਨਿਊਸਲੀ ਜਿਹੜੀ ਫੈਂਸਿੰਗ ਦੇ ਨਾਲ ਜਿਹੜੀ ਆਪਾਂ ਗਸ਼ਤ ਵਗੈਰਾ ਕਰਦੇ ਸੀਗੇ jointly, second line of defence ਤੇ ਵੀ ਆਪਾਂ ਸਾਰੇ ਨਾਕਾਬੰਦੀ ਕੀਤੀ ਹੋਈ। ਸੋ ਇਧਰੋਂ ਜਿਹੜਾ ਸਾਡਾ ਬੜਾ ਫੁੱਲ ਪ੍ਰੂਫ ਜਿਹੜਾ ਚੱਲ ਰਿਹਾ।
ਇੰਨੀ ਖੇਪ ਕਾਹਤੇ ਆਈ ਆਪਣਾ?
ਇਹ ਉੱਥੋਂ ਇਹਨਾਂ ਨੇ ਪਾਈਪ ਰਾਹੀਂ ਮੰਗਾਈ ਸੀ, ਉਧਰ ਦੇ ਬੰਦੇ ਆ ਕੇ ਪਾਈਪ ਰਾਹੀਂ ਇਹਨਾਂ ਨੂੰ ਫੜਾ ਗਏ ਸੀ।
ਸਰ, ਕੋਈ ਤਫਤੀਸ਼ ਹੋ ਰਹੀ ਹੈ ਇਸ ਮਾਮਲੇ ਹੋਰ ਵੀ? ਇਹ ਤਾਂ ਪਕੜੇ ਗਏ, ਕੀ ਪਤਾ ਇਸ ਤੋਂ ਪਹਿਲੇ ਕਈ ਗੇੜੇ ਲਾਏ ਹੁਣ, ਪਾਣੀ ਦਾ ਆਇਆ 10-12 ਦਿਨ ਹੋ ਗਏ।
ਵੇਖੋ, ਉਹੀ ਦੱਸਣ ਦੇ ਨਾ ਵੀ ਅਸੀਂ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਉਹ ਹੁਣ ਇਨਵੈਸਟੀਗੇਟ ਕਰਾਂਗੇ ਸਾਰਾ।
ਸਰ, ਇੱਕ ਗੋਲੀ ਚੱਲੀ ਸੀ ਫਾਜ਼ਿਲਕਾ ਕੋਰਟ ਦੇ ਸਾਹਮਣੇ, ਇੱਕ ਆਪਣੇ ਉੱਥੇ ਹੱਤਿਆਕਾਂਡ ਹੋਇਆ ਅਬੋਹਰ, ਇਸ ਤੋਂ ਇਲਾਵਾ ਵੀ ਦੋ ਗੋਲੀਆਂ ਕਾਂਡ ਹੋ ਚੁੱਕੇ ਨੇ। ਕੀ ਹੋ ਸਕਦਾ ਵੀ ਬੰਦੇ ਉਹਨਾਂ ਨਾਲ ਲਿੰਕ ਹੋਣ ਇਹਨਾਂ ਵਿੱਚ?
ਨਹੀਂ, ਵੇਖੋ, ਐਦਾਂ ਦੇ ਪਹਿਲਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਇਹਨਾਂ ਦੇ ਆਪਾਂ ਤਫਤੀਸ਼ ਹਰ ਐਂਗਲ ਤੋਂ ਕਰਾਂਗੇ।
ਸਰ, ਇਹ ਮੇਡ ਇਨ ਕਿੱਥੋਂ ਦੇ?
ਵੇਖੋ, ਇਹ ਕੋਈ ਇਟਲੀ ਦੇ ਨੇ, ਕੋਈ ਯੂਐਸ ਦੇ ਨੇ, ਚਾਈਨਾ ਦੇ ਨੇ। ਹਾਂਜੀ, ਹਾਂਜੀ।
ਸਰ, ਜਿਹੜਾ ਪਾਣੀ ਆਇਆ ਸਰਹੱਦ ਤੇ, ਜੋ ਪ੍ਰਭਾਵਿਤ ਹੋਏ ਹੈ ਇਲਾਕੇ, ਕੀ ਉਹਦਾ ਫਾਇਦਾ ਚੁੱਕਿਆ ਗਿਆ ਇੰਨੀ ਵੱਡੀ ਤਾਦਾਦ ਵਿੱਚ?
ਹਾਂ, ਵੇਖੋ, ਫਾਇਦਾ ਤੇ ਲੈਂਦੇ ਆ, ਕਿਉਂਕਿ ਜਦੋਂ ਹੜ੍ਹ ਨਹੀਂ ਹੁੰਦੇ, ਨਾਰਮਲ ਹੁੰਦਾ, ਉਹ ਵਾਇਰ ਦੇ ਵਿੱਚ ਇਲੈਕਟ੍ਰਿਕ ਕਰੰਟ ਵੀ ਹੁੰਦਾ ਵਾ। ਹੁਣ ਪਾਣੀ ਹੋਣ ਕਰਕੇ ਕਿਉਂ 3/4 ਜਿਹੜੇ ਪਿੱਲਰ ਸੀ, ਉਹ ਡੁੱਬੇ ਸੀਗੇ ਪਾਣੀ 'ਚ, ਤੇ ਉਹ ਮੂਵਮੈਂਟ ਘਟ ਜਾਂਦੀ ਉਧਰ। ਇਹ ਉਸ ਚੀਜ਼ ਦਾ ਫਾਇਦਾ ਲੈ ਲੈਂਦੇ ਕਿਉਂਕਿ ਏਰੀਏ ਦੇ ਭੇਤੀ ਨੇ।
ਸਰ, ਕੋਈ ਹਥਿਆਰ ਕਿ ਕੋਈ ਨਸ਼ੇ ਬਰਾਮਦ ਹੋਇਆ ਨਾਲ ਇਸ ਤੋਂ ਇਲਾਵਾ?
ਵੇਖੋ, ਅਜੇ ਤੱਕ ਜਿਹੜੀ ਸਾਡੀ ਤਫਤੀਸ਼ ਇਹੀ ਹੈ, ਅਸੀਂ ਉਹ ਵੀ ਐਂਗਲ ਜਿਹੜਾ ਪ੍ਰੋਬ ਕਰ ਰਹੇ ਹਾਂ।
ਸਰ, ਇਹਦੇ ਜਿਹੜਾ ਆਰਮਸ ਐਕਟ ਲੱਗਿਆ ਹੈ, ਆਰਮਸ ਐਕਟ ਲੱਗਿਆ ਹੈ, ਲੇਕਿਨ ਤਾਰੋਂ ਪਾਰ ਆਇਆ ਹੈ, ਦੂਜੇ ਦੇਸ਼ ਚੋਂ ਆਇਆ ਹੈ, ਇਹਦੇ ਕੋਈ ਖਾਸ ਕੋਈ ਹੋਰ ਐਕਸ਼ਨ ਇਹਦੇ ਤੇ?
ਨਹੀਂ, ਵੇਖੋ, ਇੰਨਾ ਅਸੀਂ ਹੁਣ ਪਰਚਾ ਦੇਤਾ, ਹੁਣ ਤਫਤੀਸ਼ ਕਰਾਂਗੇ, ਇਹਦੇ 'ਚ ਜੋ ਵੀ ਹੋਇਆ ਉਹ ਕਰ ਦਾਂਗੇ।
ਸਰ, ਇਹ ਮੁਲਜ਼ਮ ਕਿੱਥੋਂ ਦੇ ਨੇ, ਜੇ ਗੱਲ ਕੀਤੀ ਜਾਵੇ?
ਵੇਖੋ, ਇੱਕ ਤੇ ਆ ਝੋਕ ਡਿਪੂ ਲਾਣਾ, ਦੂਸਰਾ ਵਾ ਜਿਹੜਾ ਮਹਾਤਮ ਨਗਰ ਦਾ।
ਇਹਨਾਂ ਦਾ ਸਰ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈ?
ਵੇਖੋ, ਇੱਕ ਜਿਹੜਾ ਇਹਨਾਂ ਦਾ ਗੁਰਵਿੰਦਰ ਹੈ, ਉੱਤੇ ਇੱਕ ਪਰਚਾ ਵਾ, ਉਹ IPC ਦਾ ਪਰਚਾ, ਦੂਜਾ ਮੁੰਡਾ ਫਰੈਸ਼ ਹੈ।
ਸਰ, ਲਗਭਗ 24 ਘੰਟੇ ਵਿੱਚ ਦੂਸਰੀ ਮਤਲਬ ਖੇਪ ਬਰਾਮਦ ਹੋਈ ਹੈ। ਕਿ ਦੋਨੋਂ ਹੀ ਫੈਂਸਿੰਗ ਤੋਂ ਪਾਰ ਹੋ ਕੇ ਆਈਆਂ ਸੀਗੀਆਂ ਤੇ ਕਿੰਨੀ ਕਿੰਨੀ ਦੂਰੀ ਤੇ ਸੀ ਦੋਨੋਂ ਚੀਜ਼ਾਂ, ਦੋਨੋਂ ਪੁਆਇੰਟ?
ਵੇਖੋ, ਇੰਨੀ ਖੇਪ ਤੇ ਉਹ ਵੀ ਉਧਰ ਪਾਰੋਂ ਆਈ ਸੀਗੀ, ਜਿਹੜੀ ਇਹ ਵੀ ਉਹ ਵੀ ਪਾਰੋਂ ਆਈ ਸੀ।
ਸਰ, ਪੁਆਇੰਟ ਦੂਰ ਦੂਰ ਨੇ ਦੋਨਾਂ ਦੇ, ਕਿਉਂਕਿ ਇੱਕ ਮੁਹਾਰ ਜਮਸ਼ੇਰ ਵਾਲੇ ਪਾਸੇ ਸੀਗਾ, ਇਹਦਾ ਪੁਆਇੰਟ
ਹਾਂ, ਵਿੱਚ ਫਰਕ ਹੈ, ਫਰਕ ਹੈ ਇਹਦੇ ਥਾਂ।
ਕਿੱਥੇ ਕਰਕੇ ਸੀਗਾ?
ਕਿਉਂ ਉਹ ਮੈਂ ਇਨਵੈਸਟੀਗੇਸ਼ਨ ਨਹੀਂ ਕੀਤੀ, ਉਹ ਆਪਾਂ ਕਰਕੇ ਵੇਖ ਲਾਂਗੇ sir.
Okay sir.